ਬਈ ਕਦੇ ਗਰਮੀ ਕਦੇ ਸਰਦੀ, ਮੌਸਮ ਦਾ ਕੀ ਹੈ, ਮੌਸਮ ਤਾਂ ਆਂਦੇ ਜਾਂਦੇ ਨੇ, ਮੌਸਮ ਤਾਂ ਆਂਦੇ ਜਾਂਦੇ ਨੇ, ਸਿਆਸਤ ਚਮਕਣੀ ਚਾਹੀਦੀ ਹੈ, ਲੋਕਾਂ ਦਾ ਕੀ ਹੈ, ਲੋਕ ਤਾਂ ਸਮਝ ਹੀ ਜਾਂਦੇ ਨੇ, ਲੋਕ ਤਾਂ ਸਮਝ ਹੀ ਜਾਂਦੇ ਨੇ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇਸ ਸਮੇਂ ਅਸੀਂ ਕੋਠੀ ਰੋਡ ਤੇ ਮੌਜੂਦ ਹਾਂ ਔਰ ਬਿਲਕੁਲ ਮੇਰੇ ਪਿੱਛੇ ਤੁਸੀਂ ਦੇਖੋ ਬੈਰੀਕੇਡ ਇੱਥੇ ਮੌਜੂਦ ਹਨ। ਕੱਲ CM ਪੰਜਾਬ ਭਗਵੰਤ ਸਿੰਘ ਮਾਨ Nawanshahr ਪਹੁੰਚਣਗੇ, ਉਹਦੀਆਂ ਤਿਆਰੀਆਂ ਜਿਹੜੀਆਂ ਆ ਜੋਰਾਂ ਤੇ ਆ। ਆ ਕੋਠੀ ਰੋਡ ਦੇ ਅੰਦਰ ਇੰਨੀ ਬੈਰੀਕੇਡਿੰਗ ਤੁਸੀਂ ਪਹਿਲਾਂ ਕਦੀ ਨਹੀਂ ਦੇਖੀ ਹੋਵੇਗੀ। ਅਸੀਂ ਭਾਈਆ ਜਲੇਬੀਆਂ ਵਾਲੇ ਦੇ ਚੌਂਕ ਜਿਹੜਾ ਕਿਹਾ ਜਾਂਦਾ, ਉਹ ਭਾਈਆ ਜਲੇਬੀਆਂ ਵਾਲੇ ਦੀ ਦੁਕਾਨ ਉਹਦੇ ਬਿਲਕੁਲ ਨਾਲ ਖੜੇ ਆ ਔਰ ਅੱਗੇ ਨਹਿਰੂ ਗੇਟ ਜਿਹੜਾ ਆ ਉਹ ਬਲੌਕ ਹੈ, ਬੰਦ ਕਰ ਦਿੱਤਾ ਗਿਆ। ਤਾਂ ਕੱਲ ਨੂੰ ਤੁਹਾਨੂੰ ਇੱਥੇ ਕੋਈ ਰੇਹੜੀ ਨਹੀਂ ਮਿਲਣੀ, ਨਾ ਚੱਲਦੀ ਫਿਰਦੀ ਰੇਹੜੀ ਮਿਲਣੀ, ਨਾ ਊਂ ਰੇਹੜੀ ਮਿਲਣੀ। ਔਰ ਕੱਲ ਪਹਿਲੀ ਵਾਰ ਤੁਸੀਂ ਦੇਖੋਗੇ ਕਿ ਦੁਕਾਨਾਂ ਜਿੰਨੀਆਂ ਵੀ ਆ ਸਾਰਾ ਸਮਾਨ ਅੰਦਰ ਹੋਵੇਗਾ, ਚਾਹੇ ਭਾਂਡਿਆਂ ਵਾਲੇ ਹੋਣ, ਚਾਹੇ ਕੱਪੜਿਆਂ ਵਾਲੇ ਹੋਣ, ਚਾਹੇ ਕੋਈ ਵੀ ਹੋਵੇ, ਸਾਰਿਆਂ ਦਾ ਸਮਾਨ ਤੁਹਾਨੂੰ ਦੁਕਾਨਾਂ ਦੇ ਅੰਦਰ ਨਜ਼ਰ ਆਊਗਾ। ਆਹ ਦੇਖੋ ਜੀ, ਝੰਡੀਆਂ ਲੱਗ ਗਈਆਂ, ਉਹ ਬਿਜਲੀ ਵਾਲੇ ਲੱਗਿਆ, ਕੱਲੀ ਕੱਲੀ ਦੁਕਾਨ ਦੇ ਬਾਹਰ ਜਿਹੜੇ ਝੰਡੇ ਲੱਗ ਗਏ ਆ। ਔਰ ਇਧਰਲੇ ਪਾਸੇ ਫਲੈਕਸਾਂ ਤੁਸੀਂ ਦੇਖ ਲਓ। ਮੇਰਾ ਖਿਆਲ ਕੱਲ ਤਾਂ ਨਹੀਂ ਸਮਾਨ ਬਾਹਰ ਰੱਖਣ ਦਿੰਦੇ, ਨਹੀਂ ਹੋਊਗਾ। ਹਾਂ, ਐਦਾਂ ਰੋਜ਼ ਹੀ ਹੋਣਾ ਚਾਹੀਦਾ ਸਾਰਿਆਂ ਨਾਲ। ਆਹ ਦੇਖੋ ਜੀ, ਰੋਡ ਕਿੰਨਾ ਖੁੱਲਾ ਹੋ ਗਿਆ। ਇਹ ਰੋਡ ਕਦੇ ਕੀ ਇੰਨਾ ਖੁੱਲਾ ਸੀ, ਦਿਖਾਓ ਜੇ। ਪਰ ਤੁਹਾਨੂੰ ਮੈਂ ਫਿਰ ਤੋਂ ਕਲੀਅਰ ਕਰ ਦਵਾਂ, ਫਿਰ ਤੋਂ ਕਲੀਅਰ ਕਰ ਦਵਾਂ ਕਿ ਕੱਲ ਨੂੰ ਕੋਈ ਰੇਹੜੀ ਜਿਹੜੀ ਹੈ ਤੁਹਾਨੂੰ ਬਾਜ਼ਾਰ ਵਿੱਚ ਨਜ਼ਰ ਨਹੀਂ ਆਵੇਗੀ। ਔਰ ਇੱਧਰ ਜਿੰਨੀਆਂ ਤਰਪਾਲਾਂ ਪਈਆਂ ਸੀ ਸਾਰੀਆਂ ਤਰਪਾਲਾਂ ਲਹਿ ਗਈਆਂ, ਆਹ ਨਾਲ ਤਾਰਾਂ ਤੂਰਾਂ ਵੀ ਕੱਟ ਦਿੱਤੀਆਂ ਗਈਆਂ। ਉਹ ਵੀਰ ਦੇਖੋ ਤੁਸੀਂ ਕੋਠੇ ਤੇ ਖੜੇ ਤਾਰਾਂ ਸੈੱਟ ਕਰ ਰਹੇ ਆ। ਠੀਕ ਹੈ ਜੀ, ਕਰੰਟ ਤਾਂ ਨਹੀਂ ਆਇਆ?
ਥੋੜਾ ਤਾਰਾਂ ਦਾ ਗੁੱਛਾ ਜਿਹਾ ਮੈਂ ਕਿਹਾ ਬਣਾ ਹੋਇਆ ਇਹਨਾਂ ਨੇ।
ਹਾਂ
ਹਾਂ, ਅਸੀਂ ਤਾਂ ਆਪੇ ਹੀ ਸੈੱਟ ਕਰਨਾ ਪੈ ਰਿਹਾ ਸਾਰਾ ਕੁਝ। ਜਦੋਂ ਕਹਿੰਦੇ ਕਿ ਤਾਰਾਂ ਭਾਜੀ ਤਾਂ ਨਾਲ ਥੋੜੇ ਸੈਟਿੰਗ ਹੀ ਕਰਕੇ ਲਾ ਦੋ, ਫੇਰ ਲਾ ਕੇ ਸੁੱਟ ਕੇ ਚੱਲ ਜਾਂਦੇ ਆ।
ਠੀਕ ਹੈ, ਠੀਕ ਹੈ, ਤਾਰਾਂ ਸੈੱਟ ਕਰ ਰਹੇ ਆ ਜੀ। ਕੱਲ ਨਿਕਲਣਾ ਜੀ ਭਗਵੰਤ ਮਾਨ ਜੀ ਨੇ ਇੱਧਰ ਦੀ,
ਜੇ ਕਿਤੇ ਬਾਊ ਜੀ ਜੇ ਪ੍ਰਸ਼ਾਸਨ ਦੁਬਾਰਾ ਇੱਦਾਂ ਹੀ ਕਿਤੇ ਹੁਣ ਜਿਹੜਾ
ਮਤਲਬ ਸੀਐਮ ਸਾਹਿਬ ਰੋਜ਼ ਆ ਜਾਇਆ ਕਰਨ।
ਇਹ ਤਾਂ ਜਨਤਾ ਨੂੰ ਹੋਣਾ ਚਾਹੀਦਾ। ਦੇਖੋ ਸੀਐਮ ਸਾਹਿਬ ਰੋਜ਼ ਆ, ਜਿੱਦਾਂ ਮਰਜ਼ੀ ਆ, ਜੀ ਆਇਆਂ ਨੂੰ ਉਹਨਾਂ ਨੂੰ ਸਾਡੇ ਸ਼ਹਿਰ ਦੇ ਵਿੱਚ।
ਹੂੰ
ਪਰ ਅਸੀਂ ਚਾਹੁੰਦੇ ਹਾਂ ਕਿ ਜਿੱਦਾਂ ਹੁਣ ਚੰਡੀਗੜ੍ਹ ਚੌਂਕ ਤੋਂ ਲੈ ਕੇ ਜਲੇਬੀ ਚੌਂਕ ਤੱਕ ਵਿਜ਼ੀਬਿਲਟੀ ਬਣੀ ਹੈ ਨਾ, ਜੇ ਕਿਤੇ ਇੱਦਾਂ ਹੀ ਵਿਜ਼ੀਬਿਲਟੀ ਬਣੀ ਰਹਿ ਜਾਵੇ ਤੇ ਮਤਲਬ ਕਿਆ ਨਜ਼ਾਰਾ ਆ ਜਾਵੇ ਹੁਣ ਜੀ।
ਹਾਂ, ਆਹ ਦੇਖੋ, ਹਾਂ, ਪਰ ਕੱਲੀ ਕੱਲੀ ਦੁਕਾਨ ਦੇ ਮੂਹਰੇ ਫਿਰ ਲੱਗ ਵੀ ਗਏ, ਝੰਡੀਆਂ ਵੀ ਲੱਗ ਗਈਆਂ।
ਅਸੀਂ ਤਾਂ ਇਹ ਚਾਹੁੰਦੇ ਹਾਂ ਜੀ ਹੁਣ। ਚਲੋ ਕੋਈ ਗੱਲ ਨਹੀਂ, ਉਹ ਉਹ- ਉਹ ਸਰਕਾਰ ਆ, ਸਰਕਾਰ ਨਾਲ ਦੇਖੋ ਰੋਡ ਸ਼ੋਅ ਆ, ਕੁਛ ਨਾ ਕੁਛ ਤਾਂ ਚਾਹੀਦਾ ਹੀ ਆ, ਫਿਰ ਪਤਾ ਕਿੱਦਾਂ
ਹਾਂ ਚਲੋ, ਪਰ ਆ ਆਹ ਰੋਡ ਦੇਖੋ ਖੁੱਲ ਕਿੰਨਾ ਗਿਆ, ਸ਼ੋਲੇ ਰੋਡ ਖੁੱਲ ਗਿਆ।
ਬਿਲਕੁਲ ਜੀ, ਬਿਲਕੁਲ।
ਇਹ ਸਪੈਸ਼ਲ ਤਿਆਰ ਨਹੀਂ ਕੀਤਾ, ਪਹਿਲਾਂ ਹੀ ਐਡਾ ਆ, ਹੈਨਾ।
ਚਲੋ ਆਪਾਂ ਤਾਂ ਇਹੀ ਕਵਾਂਗੇ ਜੀ, ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਾਂਗੇ, ਜਿਹੜਾ ਵੀ ਆ ਰਿਹਾ ਵਾ ਵਧੀਆ ਵਧੀਆ ਤਰੀਕੇ ਨਾਲ ਆਵੇ।
ਆ ਜਾਓ, ਆ ਜਾਓ ਜੀ, ਆ ਜਾਓ ਭਾਜੀ, ਕੋਠੇ ਤੋਂ ਥੱਲੇ ਆ ਗਏ।
ਬਹਾਨੇ ਨਾਲ ਮੈਂ ਕਿਹਾ ਗਾਰਡਨਿੰਗ ਵੀ ਹੋ ਗਈ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਠੀਕ ਹੈ ਜੀ।
ਦਿਖਾ ਦਈਏ ਆਪਾਂ, ਦਿਖਾ ਦਈਏ। ਪਿੱਛੋਂ ਤਰਪਾਲਾਂ ਲਾ ਦਿੱਤੀਆਂ ਗਈਆਂ। ਨਹਿਰੂ ਗੇਟ ਵਾਲਾ, ਨਹਿਰੂ ਗੇਟ ਵਾਲੀ ਸਾਈਡ ਜਿਹੜੀ ਉਹ ਬਲੌਕ ਕਰ ਦਿੱਤੀ ਗਈ ਹੈ। ਉਹ ਅਸੀਂ ਉਧਰੋਂ ਹੀ ਪਹਿਲਾਂ ਲਾਈਵ ਸ਼ੁਰੂ ਕਰਨਾ ਸੀ। ਆ ਇੱਥੇ ਰੇੜੀ ਪੱਕੀ ਹੁੰਦੀ ਆ, ਇਹਨੂੰ ਪਰਦਾ ਕਰ ਦਿੱਤਾ ਗਿਆ ਕਿ ਇਹ ਰੇੜੀ ਨਜ਼ਰ ਨਾ ਆਵੇ। ਹਾਲ ਦੀ ਘੜੀ ਤੇ ਇਹ ਲੱਗ ਰਿਹਾ ਕੱਲ ਨੂੰ ਸਥਿਤੀ ਕੁਝ ਹੋਰ ਵੀ ਹੋ ਸਕਦੀ ਹੈ। ਉਹ ਤਰਪਾਲ ਹੁਣੇ ਹੀ ਪਾੜੀ ਆ। ਨਹੀਂ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਉਹ ਤਰਪਾਲ ਹੁਣੇ ਸੈੱਟ ਕੀਤੀ ਆ, ਪਾੜੀ ਨਹੀਂ ਆ। ਰੱਸੀਆਂ ਰੁੱਸੀਆਂ ਕੱਟ ਦਿੱਤੀਆਂ, ਉਹ ਦੇਖੋ ਉੱਤੇ ਰੱਸੀਆਂ ਕੱਟ ਹੋ ਰਹੀਆਂ ਤਰਪਾਲਾਂ ਦੀਆਂ। ਕੰਮ ਜੋਰਾਂ ਤੇ ਆ। ਤਾਂ ਨਗਰ ਕੌਂਸਲ ਦੀ ਟੀਮ ਤੁਸੀਂ ਦੇਖ ਸਕਦੇ ਹੋ। ਸਰ, ਕਿੰਨੀਆਂ ਕੁ ਤਰਪਾਲਾਂ ਲਾਤੀਆਂ ਜੀ ਅੱਜ ਫਿਰ?
ਵੀਹ ਤਾਂ ਲਾਈ ਦਿੱਤੀਆਂ ਜੀ।
ਵੀਹ ਲਾਤੀਆਂ।
ਹਾਂ,
ਸੀਐਮ ਸਾਹਿਬ ਫਿਰ ਅਗਲੀ ਵਾਰ ਕਦੋਂ ਆਊਗੇ ਜੀ?
ਇਹ ਹੁਣ ਪਤਾ ਨਹੀਂ
ਕਿਉਂਕਿ ਫਿਰ ਜਾਣ ਤੋਂ ਬਾਅਦ ਫੇਰ ਲੱਗ ਜਾਣੀ ਹੈ ਨਾ।
ਇਹ ਤਾਂ ਉਹਨਾਂ ਦੀ ਪਾਰਟੀ ਨੂੰ ਪਤਾ।
ਚਲੋ ਠੀਕ ਹੈ। ਤਾਂ ਸਰ, ਰੋਡ ਕਿੰਨਾ ਖੁੱਲਾ ਹੋ ਗਿਆ?
ਹਾਂ, ਰੋਡ ਖੁੱਲਾ ਹੋ ਗਿਆ ਜੀ, ਬਿਲਕੁਲ। ਬਾ ਹੁਣ ਪੈਸੇ ਸੰਡੇ ਕਰਕੇ ਵੀ ਹੈ ਕੁਛ ਤੇ ਕੁਛ ਤਰਪਾਲਾਂ ਲੈ ਗਈਆਂ, ਇਸ ਕਰਕੇ ਵੀ ਹੁਣ।
ਹਾਂਜੀ, ਕੱਲ ਕਹਿੰਦੇ ਕੋਈ ਰੇਹੜੀ ਬਾਜ਼ਾਰ 'ਚ ਨਜ਼ਰ ਨਹੀਂ ਆਣੀ।
ਨਹੀਂ ਨਹੀਂ,
ਨਹੀਂ ਆਉਣੀ। ਕਿੰਨੇ ਕੁ ਵਜੇ ਸੀਐਮ ਸਾਹਿਬ ਨੇ ਆਉਣਾ ਜੀ?
ਇੱਦਾਂ ਨਹੀਂ, ਸਾਨੂੰ ਐਗਜ਼ੈਕਟ ਟਾਈਮ ਦਾ ਨਹੀਂ ਪਤਾ ਹਾਲੇ। ਬਾਕੀ ਸਵੇਰੇ ਅਸੀਂ ਫੇਰ ਇੱਕ ਵਾਰੀ ਰਾਊਂਡ ਮਾਰਾਂਗੇ।
ਜੀ, ਤੇ ਜੇ ਫਿਰ ਦੁਕਾਨਾਂ ਦਾ ਸਮਾਨ ਬਾਹਰ ਪਿਆ ਹੋਇਆ
ਉਹ ਸਾਰਾ ਹੁਣ ਅੰਦਰ ਹੀ ਕਰਾਉਣਾ ਹੀ ਕਰਾਉਣਾ ਅੰਦਰ ਉਹ ਤਾਂ। ਹਾਂ,
ਅੰਦਰ ਹੀ ਕਰਾਉਣਾ ਕਿ ਫਿਰ ਕੋਈ ਫਾਈਨ ਵੀ ਲੱਗੂਗਾ, ਨਾਲ ਵੀ ਲੈ ਜਾਊਂਗੇ?
ਉਹ ਹੁਣ ਐਡਮਿਨਿਸਟ੍ਰੇਸ਼ਨ ਦੀ ਦੇਖੋ ਜਿੱਦਾਂ ਆਰਡਰ ਹੋਣਗੇ।
ਇੱਕ ਸਵੇਰੇ ਛੇ ਵਜੇ ਰੌਂਡ ਮਾਰਾਂਗੇ, ਇੱਕ ਫਿਰ ਬਾਅਦ ਚ ਮਾਰਾਂਗੇ ਅਸੀਂ ਦਸ ਵਜੇ ਦੇ ਕਰੀਬ।
ਲੱਗਿਆ ਤਾਂ ਪੱਟੀ ਵੀ ਪਾ ਦਿਓ ਸਰ।
ਉਦੋਂ ਦੇਖਾਂਗੇ ਮੌਕੇ ਤੇ।
ਠੀਕ ਹੈ ਜੀ। ਨਗਰ ਕੌਂਸਲ ਦੀ ਟੀਮ ਤੁਸੀਂ ਦੇਖ ਲਓ, ਇਹ ਆਏ ਹੋਏ ਆ। ਹੱਥ ਕਿੰਨਾ ਕੁ ਉੱਚੀ ਜਾਂਦਾ ਤਾਰ ਤੋਂ ਬਿਨਾ? ਕਿੰਨਾ ਕੁ ਉੱਪਰ ਜਾਂਦਾ ਹੱਥ? ਤਾਰ ਹੈ ਨਹੀਂ। ਨਹੀਂ ਨਹੀਂ, ਤਾਰਾਂ ਕਿੱਥੇ ਕੁ ਤੱਕ ਹੈਗੀਆਂ?
ਇਹ ਬਾਰਾਂ ਤੇਰਾਂ ਫੁੱਟ ਜੀ ਉੱਪਰ।
ਬਾਰਾਂ ਤੇਰਾਂ ਫੁੱਟ ਉੱਪਰ, ਕਿਉਂਕਿ ਸੀਐਮ ਸਾਹਿਬ ਤੁਹਾਨੂੰ ਪਤਾ ਫਿਰ ਉਹ ਵੀ ਬਾਹਰ ਨਿਕਲਦੇ ਹੁੰਦੇ ਆ ਸਨਰੂਫ ਚੋਂ ਹੈ। ਤਾਂ ਮੁੰਡਾ ਕਹਿੰਦਾ ਵੀ ਮੈਂ ਦੇਖ ਲਓ ਛੋਟੇ ਹਾਥੀ ਤੇ ਖੜਾ, ਬਾਰਾਂ ਛੇ ਫੁੱਟ ਮੇਰਾ ਕੱਦ ਆ ਥੱਲੇ। ਉਹ ਕਹਿੰਦਾ ਹਾਂਜੀ, ਬੋਲਣਾ ਚਾਹੁੰਦਾ ਜੀ ਕੁਛ? ਮੈਂ ਮਾੜਾ ਜਿਹਾ ਲਾਈਵ ਖਤਮ ਕਰ ਲਵਾਂ ਜੀ, ਕੋਈ ਗੱਲ ਨਹੀਂ। ਤਾਂ ਇਹ ਤਸਵੀਰਾਂ ਅਸੀਂ ਤੁਹਾਨੂੰ ਬਿਲਕੁਲ ਚੰਡੀਗੜ੍ਹ ਚੌਂਕ ਤੋਂ ਜੇ ਤੁਸੀਂ ਕੋਠੀ ਰੋਡ ਵੱਲ ਨੂੰ ਜਾਂਦੇ ਹੋ ਉੱਥੋਂ ਦਿਖਾ ਰਹੇ ਹਾਂ। ਵੀ ਦਿਖਾ ਦੇ ਇੱਧਰ ਮੈਂ ਬੱਚੇ, ਹਾਂਜੀ ਮੈਂ ਦੇ ਦਿੰਦਾ। ਆਹ ਦੇਖੋ ਤਰਪਾਲ, ਮੈਂ ਇਹਦੀ ਗੱਲ ਕਰ ਰਿਹਾ ਸੀਗਾ ਕਿ ਕੀ ਇਹ ਤਰਪਾਲ ਲਊਗੀ ਕਿ ਨਹੀਂ ਲਊਗੀ। ਇਹ ਲਾਉਂਦੇ ਪਏ ਜੀ ਤਰਪਾਲ। ਦਿਨਾ ਭੈਣ ਜੀ ਤੁਹਾਨੂੰ ਇੱਕ ਮਿੰਟ ਦੇਣਾ ਨੰਬਰ। ਤੇ ਆਹ ਭਾਜੀ ਤਰਪਾਲ ਦਾ ਲਾ ਦੇਣੀ ਫਿਰ ਜਿਹੜੀ ਆਹ ਪਈ ਆ, ਰੇੜੀ ਪਈ ਆ,
ਰੇਹੜੀ ਤਾਂ ਹੁਣ ਭਾਜੀ ਕੋਈ ਹੈ ਹੀ ਨਹੀਂ ਇੱਥੇ ਜੀ, ਵਾਰਸੇ ਹੈ ਨਹੀਂ ਆ।
ਬਾਲੀ ਵਾਰਸ ਹੈ ਨਹੀਂ।
ਹਾਂਜੀ, ਸਵੇਰ ਨੂੰ ਦੇਖਦੇ ਜੀ।
ਹੂੰ ਤੇ ਇਹ ਤੁਸੀਂ ਦੇਖੋ ਤਰਪਾਲ ਲਾ ਕੇ ਇਹ ਵੀ ਲੈ ਕੇ ਚੱਲੇ ਆ। ਤਾਂ ਜਿਹੜਾ ਜਿਹੜੀ ਰੇੜੀ ਢਕੀ ਹੋ ਸੀਗੀ ਉਹ ਹੁਣ ਨੰਗੀ ਹੋ ਗਈ, ਉਹ ਨਜ਼ਰ ਆਉਣ ਲੱਗ ਪਈ ਹੈ। ਆ ਜਾਓ ਜੀ ਆਪਾਂ ਹੁਣ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਮਹਾਰਾਜ ਮਹਾਰਾਜ, ਕਿੱਦਾਂ ਹਾਲ ਹੈ?
ਠੀਕ ਹੈ ਜੀ, ਠੀਕ ਹੈ।
ਤਾਂ ਸਾਰੇ ਪਾਸੇ ਲੋਕਾਂ 'ਚ ਇੱਕ ਵੱਡੀ ਚਰਚਾ ਕਿ ਕੱਲ ਪੰਜਾਬ ਦੇ CM ਸਰਦਾਰ ਭਗਵੰਤ ਸਿੰਘ ਮਾਨ ਚੰਡੀਗੜ੍ਹ ਚੌਂਕ ਤੋਂ ਜਿਹੜਾ ਕੋਠੀ ਰੋਡ ਵੱਲ ਉਹਨਾਂ ਦਾ ਰੋਡ ਸ਼ੋਅ ਨਿਕਲੇਗਾ। ਵੀ ਜੀ ਇੱਥੋਂ ਇੱਕ ਵਾਰੀ ਦਿਖਾ ਦੇ ਕਿੰਨੀ ਵਿਜ਼ਿਬਿਲਿਟੀ ਬਣ ਗਈ ਹੈ। ਜੇ ਰੋਜ਼ ਹੀ ਇਦਾਂ ਹੋਵੇ, ਜੇ ਰੋਜ਼ ਹੀ ਇਦਾਂ ਹੋਵੇ ਤਾਂ ਗੱਡੀਆਂ ਦਾ ਆਉਣਾ ਜਾਣਾ ਕਿੰਨਾ ਸੌਖਾ। ਪਰ ਹਾਂ, ਮੈਂ ਇਸ ਗੱਲ ਦਾ ਹਾਮੀ ਜ਼ਰੂਰ ਹਾਂ ਕਿ ਵਨ ਵੇ ਹੋਣਾ ਚਾਹੀਦਾ। ਅੰਦਰ ਵੜਨ ਨੂੰ ਟੋਲ ਟੈਕਸ ਲਾ ਦਿਓ, ਗੱਡੀ ਉਹੀ ਅੰਦਰ ਵੜੇ ਜਿਹੜਾ ਟੋਲ ਟੈਕਸ ਦੇ ਸਕਦਾ, ਕਿਉਂਕਿ ਗੱਡੀ ਗੱਡੀਆਂ ਨਾਲ ਰਸ਼ ਬਹੁਤ ਹੋ ਜਾਂਦਾ। ਸਾਰੇ ਸਾਰਿਆਂ ਨੇ ਇੱਕ ਰੂਲ ਹੋਣਾ ਚਾਹੀਦਾ। ਕੱਲ੍ਹ ਨੂੰ ਰੇਹੜੀਆਂ ਇੱਥੇ ਮਿਲਣੀਆਂ ਨਹੀਂ। ਕੱਲ ਅੰਦਰ ਅੰਦਰ ਰੱਖੋਗੇ ਇਹ? ਆ ਗਈ ਹਦਾਇਤ, ਆ ਗਈ ਆ। ਅੱਛਾ ਅੱਛਾ, ਰੱਖ ਲੈ ਰੱਖ ਲੈ, ਚਲ ਆ ਚਲੀ ਵੀਰੇ, ਕਰੋ ਜੀ ਸਟਾਰਟ ਕਰਨੀ ਜੀ। ਅੱਛਾ, ਇਹ ਤਾਂ ਦੂਜੀ ਅਨਾਉਂਸਮੈਂਟ ਹੈ। ਚਲੋ ਸਰਦਾਰ ਜੀ, ਗੱਡੀ ਤੋਰੋ। ਤਾਂ ਅਸੀਂ ਤੁਹਾਨੂੰ ਹੁਣ ਨਾਲ ਦੀ ਨਾਲ ਤਸਵੀਰਾਂ, ਹਾਂਜੀ, ਤਸਵੀਰਾਂ ਤੁਹਾਨੂੰ ਜਿਹੜੀਆਂ ਆ ਉਹ ਭਾਈ ਜਲੇਬੀਆਂ ਵਾਲੇ ਚੌਂਕ ਤੋਂ ਅਸੀਂ ਹੁਣ ਜਿਹੜਾ ਬੰਗਾ ਰੋਡ ਵਾਲੀ ਸਾਈਡ ਨੂੰ ਜਾ ਰਹੇ ਆ। ਆਹ ਦੇਖ ਕਿੰਨੀ ਮੌਜ ਨਾਲ ਸਕੂਟਰੀ ਲਾਈ ਆ, ਕੋਈ ਕਰਾ ਸਕਦਾ ਗਾਂਹ ਨੂੰ? ਤਾਂ ਕੱਲ ਕਮੈਂਟ ਪੜ੍ਹ ਲਈਏ। ਰੇਸ਼ਮ ਸਿੰਘ ਸੈਣੀ ਜੀ, ਤੌਖਲਾ ਉਹਨਾਂ ਦਾ ਬਾਹਰ ਆ ਰਿਹਾ। ਆਮ ਲੋਕਾਂ ਦਾ ਤੌਖਲਾ ਆਉਂਦਾ ਹੀ ਹੁੰਦਾ। ਤਾਂ ਆਹ ਵਾਲੇ ਪਾਸੇ ਸਮਾਨ ਦੇਖੋ ਕਿੰਨਾ ਸੜਕਾਂ ਦੇ ਬਾਹਰ ਪਿਆ, ਦੁਕਾਨਾਂ ਦੇ ਬਾਹਰ ਪਿਆ। ਰੂਲ ਸਾਰਿਆਂ ਲਈ ਸਿਮਿਲਰ ਹੋਣੇ ਚਾਹੀਦੇ ਆ, ਅਸੀਂ ਇਸ ਗੱਲ ਦੇ ਹਾਮੀ ਆ, ਬੜੀ ਵਾਰ ਇਹ ਗੱਲਾਂ ਕਰ ਚੁੱਕੇ ਆ। CM ਸਰਦਾਰ ਭਗਵੰਤ ਸਿੰਘ ਮਾਨ ਕੱਲ ਨਵਾਂਸ਼ਹਿਰ ਵਿਖੇ ਰੋਡ ਸ਼ੋਅ ਕਰਨਗੇ। ਜਿਹੜੀ ਕੱਲ ਵੀ ਅਸੀਂ ਵੀਡੀਓ ਪਾਈ ਸੀ ਜਿਸ 'ਚ ਲਲਿਤ ਮੋਹਨ ਪਾਠਕ ਨੇ ਕਿਹਾ ਸੀਗਾ ਕਿ ਨਹਿਰੂ ਗੇਟ ਤੋਂ ਜਿਹੜਾ ਰੋਡ ਸ਼ੋਅ ਸ਼ੁਰੂ ਹੋਵੇਗਾ, ਲੇਕਿਨ ਹੁਣ ਇੱਥੇ ਪਹੁੰਚਿਆ ਤਾਂ ਪਤਾ ਲੱਗਾ ਕਿ ਰੋਡ ਸ਼ੋਅ ਕੋਠੀ ਰੋਡ ਅੰਦਰ ਵੀ ਦਾਖਲ ਹੋਵੇਗਾ। ਹਾਲ ਦੀ ਘੜੀ ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਬੰਗਾ ਰੋਡ ਤੋਂ ਦਿਖਾਵਾਂਗੇ। ਔਰ ਬਾਰ-ਬਾਰ ਮੇਰੇ ਕੈਮਰਾਮੈਨ ਸਾਹਿਬ ਮੇਰੇ ਕੰਨ 'ਚ ਗੱਲ ਕਹਿ ਰਹੇ ਆ ਕਿ ਦੱਸ ਦਿਓ ਕਿ ਕੱਲ ਰੇਹੜੀਆਂ ਜਿਹੜੀਆਂ ਕੋਠੀ ਰੋਡ ਤੇ ਉਪਲਬਧ ਨਹੀਂ ਹੋਵਣਗੀਆਂ। ਔਰ ਅਸੀਂ ਨਹਿਰੂ ਗੇਟ ਵਾਲੀ ਸਾਈਡ ਤੋਂ ਐਂਟਰ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ ਤਾਂ ਉਧਰ ਰੋਡ ਬੰਦ ਸੀਗਾ, ਗੇਟ ਤਿਆਰ ਕੀਤਾ ਜਾ ਰਿਹਾ ਸੀ, ਫਲੈਕਸਾਂ ਤਿਆਰ ਨੇ, ਝੰਡੇ ਲੱਗ ਗਏ ਦੁਕਾਨਾਂ ਦੇ ਬਾਹਰ। ਮੋੜ ਲਓ ਜੀ, ਇੱਧਰੋਂ ਮੋੜ ਲਓ, ਹੁਣ ਅੱਗੇ ਮੋੜ ਕੇ ਲਾਈਏ। ਤਾਂ ਕਮੈਂਟ ਲੈ ਲਈਏ ਅਸੀਂ ਆਪਣੇ ਭੈਣ ਭਰਾਵਾਂ ਦੇ।
ਸਾਹਿਲ ਸ਼ਰਮਾ ਕਹਿ ਰਹੇ ਨੇ ਸਲੂਟ। ਸਲੂਟ ਕਿਹਨੂੰ ਜੀ? ਨਾਲ ਮੈਂਸ਼ਨ ਵੀ ਕਰ ਦਿਆ ਕਰੋ। ਤੇ ਹੋਰ ਹੋਰ ਕਮੈਂਟ ਸ਼ੋਅ ਨਹੀਂ ਕਰ ਰਹੇ ਵੀ ਜੇ ਕਰੀ ਮਾੜੇ ਕਮੈਂਟਾਂ ਨੂੰ। ਬਾਕੀ ਤੁਸੀਂ ਦੱਸੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ? ਕਿਉਂਕਿ ਕੱਲ ਮੇਰੇ ਖਿਆਲ ਨੋਮੀਨੇਸ਼ਨ ਵੀ ਫਿਲ ਕਰਨੀ ਹੈ, ਸਿੰਗਲਾ ਸਾਹਿਬ ਨੇ ਕਰਨੀ ਹੈ ਰੋਪੜ ਵਿਖੇ। ਮੌਕੇ ਤੇ ਜਿਹੜਾ ਪਹੁੰਚ ਜਾਵੇ ਉਸ ਨੂੰ, ਐ ਸਾਹਿਲ ਸ਼ਰਮਾ ਜੀ ਕਹਿੰਦੇ ਮੌਕੇ ਤੇ ਜਿਹੜਾ ਪਹੁੰਚ ਜਾਵੇ ਉਸ ਨੂੰ, ਤੇ ਮੌਕੇ ਤੇ ਤਾਂ ਯਾਰ ਹੀ ਪਹੁੰਚਿਆ। ਚਲੋ, ਤਾਂ ਇਸ ਪਾਸੇ ਹਾਲੇ ਤੱਕ ਤਾਂ ਕੋਈ ਝੰਡੀਆਂ ਨਹੀਂ ਨਜ਼ਰ ਆ ਰਹੀਆਂ, ਪਰ ਕੋਠੀ ਰੋਡ ਵੱਲ ਨੂੰ ਜਾਂਦੇ ਰਾਹ ਤੇ ਤਰਪਾਲਾਂ ਜਿਹੜੀਆਂ ਸਾਰੀਆਂ ਉਹ ਲਾਹ ਦਿੱਤੀਆਂ ਗਈਆਂ, ਜਿਹੜੀਆਂ ਤਾਰਾਂ ਸੀ ਨਜਾਇਜ਼ ਉਹ ਕੱਟ ਦਿੱਤੀਆਂ ਗਈਆਂ। ਕਿੰਨੀ ਤੇਜ਼ੀ ਨਾਲ ਅੱਜ ਕੰਮ ਹੋ ਰਿਹਾ। ਜੇ ਆਮ ਲੋਕਾਂ ਨੂੰ ਵੀ ਹਰ ਰੋਜ਼ ਇੰਨੀ ਰਿਸਪੈਕਟ ਦਿੱਤੀ ਜਾਵੇ, ਕਿਉਂਕਿ ਹਰ ਇੱਕ ਅਦਾਰਾ ਉਹਨੂੰ ਇਹੀ ਕਿਹਾ ਜਾਂਦਾ ਕਿ ਅਸੀਂ ਪਬਲਿਕ ਸਰਵੈਂਟ ਹੈ, ਜੇ ਆਮ ਲੋਕਾਂ ਦਾ ਵੀ ਰੋਜ਼ ਸੋਚਿਆ ਜਾਵੇ ਤਾਂ ਕਿੰਨੀ ਰੋਜ਼ ਤਰੱਕੀ ਹੋ ਸਕਦੀ ਹੈ। ਸਾਡਾ ਸਵਾਲ ਤਾਂ ਇਹ ਹੈ। ਹਾਲਾਂਕਿ ਪਹਿਲੀ ਵਾਰ ਨਹੀਂ ਹੈ ਕਿ ਜਦੋਂ ਕੋਈ ਵੱਡਾ ਬੰਦਾ ਆਉਂਦਾ ਸ਼ਹਿਰ ਨੂੰ ਸੋਹਣਾ ਬਣਾਇਆ ਜਾਂਦਾ, ਪੁਰਾਣੀਆਂ ਸਰਕਾਰਾਂ ਵੇਲੇ ਵੀ ਇਦਾਂ ਹੀ ਹੁੰਦਾ ਸੀ, ਪਰ ਇਹ ਪਹਿਲੀ ਵਾਰ ਹੋਵੇਗਾ ਕਿ ਕੋਠੀ ਰੋਡ ਦੇ ਅੰਦਰ ਸਾਡੀ ਸੁਰਤ ਵਿੱਚ ਅਸੀਂ ਪਹਿਲੀ ਵਾਰ ਦੇਖ ਰਹੇ ਹਾਂ ਕਿ ਪੰਜਾਬ ਦਾ ਸੀਐਮ ਜੋ ਉਹ ਕੋਠੀ ਰੋਡ ਤੋਂ ਰੋਡ ਸ਼ੋਅ ਕੱਢਣਗੇ। ਇਹ ਪਹਿਲੀ ਵਾਰ ਨਵਾਂ ਸ਼ਹਿਰ 'ਚ ਹੋ ਰਿਹਾ। ਪਰ ਮੇਰੀ ਬੇਨਤੀ ਇੱਕ ਜ਼ਰੂਰ ਹੈ Local Leadership ਨੂੰ, ਇੱਕ ਵਾਰੀ ਸੀਐਮ ਸਾਹਿਬ ਨੂੰ ਰੇਲਵੇ ਰੋਡ ਦਾ ਗੇੜਾ ਵੀ ਲਵਾ ਦਿਓ। ਹੋ ਸਕਦਾ ਦੇਖਣ ਕਿ ਇੰਨੇ ਟੋਏ, ਚੱਕ ਯਾਰ ਫੰਡ ਚੱਕ ਯਾਰ। ਹੋ ਸਕਦਾ ਸਾਡੇ ਹਲਕਾ ਇੰਚਾਰਜ ਸਾਹਿਬ ਨੂੰ ਕਹਿਣ ਕਿ ਆ ਚੱਕੋ ਫੰਡ, ਪਹਿਲਾਂ ਆਪਣਾ ਰੇਲਵੇ ਰੋਡ ਬਣਾ ਲਓ। ਲੱਗੇ ਹੱਥ ਦੱਸ ਦਿਓ ਕਿ ਕੋਠੀ ਰੋਡ ਤੇ ਪਾਣੀ ਵੀ ਖੜਦਾ, ਲੋਕ ਤੰਗ ਹੁੰਦੇ ਆ, ਉਹਨੂੰ ਵੀ ਸਹੀ ਕਰ ਲਈਓ। ਤਾਂ ਇੱਥੇ ਵੀ ਦੇਖੋ ਬੈਰੀਗੇਟਿੰਗ ਜਿਹੜੀ ਆ ਉਹ ਕਾਫੀ ਮਾਤਰਾ ਵਿੱਚ ਇੱਥੇ ਉਪਲਬਧ ਹੈ। ਕੱਲ ਪੁਲਿਸ ਫੋਰਸ ਵੀ ਉਹਦੀ ਤੈਨਾਤੀ ਵੀ ਬਹੁਤ ਹੋਣੀ ਹੈ। ਤਾਂ ਜਿਹਨੂੰ ਕਿਹਾ ਜਾਂਦਾ ਕਿ ਚਿੜੀ ਵੀ ਨਹੀਂ ਫੜਕ ਸਕਦੀ, ਚਿੜੀ ਵੀ ਪੰਛੀ ਵੀ ਪਰਿੰਦਾ ਨਹੀਂ ਮਾਰ ਸਕਦਾ, ਉਹੋ ਜਿਹੀ ਸਥਿਤੀ ਬਣਨੀ ਹੈ। ਲੇਕਿਨ ਬਹੁਤੇ ਲੋਕਾਂ ਵਿੱਚ ਉਤਸ਼ਾਹ ਵੀ ਹੈ ਕਿ ਸੀਐਮ ਭਗਵੰਤ ਮਾਨ ਸਾਹਿਬ ਨੂੰ ਦੇਖਣਾ ਹੈ। ਪਰ ਮੈਂ ਫਿਰ ਤੋਂ Local Leadership ਨੂੰ ਬੇਨਤੀ ਕਰੂੰਗਾ ਕਿ ਬਹੁਤ ਵੱਡਾ ਮਸਲਾ ਹੈ ਰੇਲਵੇ ਰੋਡ ਵਾਲਾ, ਜੇ ਸੀਐਮ ਸਾਹਿਬ ਨੂੰ ਉਧਰ ਵੀ ਨਜ਼ਰ ਪਵਾ ਦਿਓ, ਕਿਉਂਕਿ ਉਹ ਸ਼ਹਿਰ ਦਾ ਮੁੱਖ ਮਾਰਗ ਹੈ। ਜਿੰਨੇ ਕੁ ਵੀ ਗਿਣਵੇਂ ਚੁਣਵੇਂ ਸ਼ੋਰੂਮ ਉਧਰ ਹੀ ਆ, ਤੇ ਜੇ ਨਜ਼ਰ ਪੈ ਜਾਵੇ, ਫੰਡ ਮਿਲ ਜਾਵੇ, ਹੋ ਸਕਦਾ ਸ਼ਹਿਰ ਵਾਸੀਆਂ ਦਾ ਜਿਹੜਾ ਇਹ ਬਹੁਤ ਵੱਡਾ ਗਿਲਾ ਆ ਕਿ ਰੇਲਵੇ ਰੋਡ ਪਿਛਲੇ ਸੱਠ ਸੱਤਰ ਸਾਲ ਤੋਂ ਸੱਠ ਸੱਤਰ ਸਾਲ ਤੋਂ ਜਿਹੜੀ ਨਹੀਂ ਬਣ ਪਾ ਰਹੀ, ਹੋ ਸਕਦਾ ਫੰਡ ਦੇ ਨਾਲ ਬਣ ਜਾਵੇ। ਮੈਂ ਝੂਠ ਬੋਲਿਆ? ਕਮੈਂਟ ਵੀ ਕਹਿੰਦੇ ਇਹੀ ਆ ਰਹੇ ਆ। ਲੈ ਫੇਕ, ਮੈਂ ਕਿ ਝੂਠ ਬੋਲਿਆ? ਕੋਈ ਨਾ, ਕੋਈ ਨਾ ਬਈ, ਕੋਈ ਨਾ।
ਤਾਂ ਆਹ ਦੇਖੋ ਜੀ, ਸੰਡੇ ਦਾ ਇੰਤਜ਼ਾਰ ਕਰਦੇ ਆ, ਅਸੀਂ ਸੰਡੇ ਦਾ ਇੰਤਜ਼ਾਰ ਕਰਦੇ ਆ ਕਿ ਜੀ ਛੁੱਟੀ ਮਨਾਵਾਂਗੇ। ਹਾਲਾਂਕਿ ਸਾਡੀ ਤਾਂ ਚਲੋ ਕੋਈ ਛੁੱਟੀ ਹੈ ਹੀ ਨਹੀਂ, ਚੌਵੀ ਘੰਟੇ ਸੱਤੇ ਦਿਨ ਤਿੰਨ ਸੌ ਪੈਂਹਠ ਦਿਨ ਅਸੀਂ ਤਾਂ ਸੜਕਾਂ ਤੇ ਰਹੀਦਾ। ਪਰ ਆਹ ਜਿਹੜੇ ਐਤਵਾਰ ਵਾਲੇ ਦਿਨ ਆਪਣਾ ਛੋਟਾ ਛੋਟਾ ਸ਼ੋਰੂਮ ਲਗਾਉਂਦੇ ਆ, ਇਹਨਾਂ ਦੀ ਮੈਂ ਪਹਿਲਾਂ ਵੀ ਦੋ ਤਿੰਨ ਵਾਰ ਵੀਡੀਓ ਬਣਾ ਚੁੱਕਾ। ਤਾਂ ਇਹਨਾਂ ਦੇ ਜਦ ਇੱਥੇ ਰੌਣਕਾਂ ਦੇਖਦੇ ਆ ਤਾਂ ਬੜਾ ਮਨ ਖੁਸ਼ ਹੁੰਦਾ ਕਿ ਕਈਆਂ ਨੂੰ ਰੁਜ਼ਗਾਰ ਮਿਲਦਾ, ਕਈਆਂ ਨੂੰ ਸਸਤਾ ਸਮਾਨ ਮਿਲਦਾ। ਤਾਂ ਲੋਕੀ ਇੱਕ ਦੂਜੇ ਦੇ ਸਾਥੀ ਆ, ਲੋਕੀ ਇੱਕ ਦੂਜੇ ਦੇ ਦਾਰੂ ਆ। ਬਾਕੀ ਬਹੁਤਾ ਕੁਝ ਤਾਂ ਨਹੀਂ ਹੋ ਰਿਹਾ, ਪਰ ਹਾਂ ਅੱਜ ਮੈਂ ਵੀਡੀਓ ਸ਼ੂਟ ਕਰਕੇ ਆਇਆ ਜੀ, ਤੁਹਾਡੇ ਰੂਬਰੂ ਕਰ ਦੇਣੀ ਹੈ। ਮੇਰਾ ਖਿਆਲ ਰੋਡ ਖੁੱਲ ਗਿਆ ਹੁਣ, ਖੁੱਲ ਗਿਆ, ਖੁੱਲ ਗਿਆ ਜੀ। ਅਸੀਂ ਸਟਾਰਟਿੰਗ 'ਚ ਕਿਹਾ ਸੀ ਕਿ ਰੋਡ ਪਹਿਲਾਂ ਇੱਥੋਂ ਬੰਦ ਸੀ, ਪਰ ਆਹ ਲੱਗ ਗਿਆ ਜੀ, ਗੇਟ ਲੱਗ ਗਿਆ। ਤਾਂ ਰੋਡ ਹੁਣ ਤੁਸੀਂ ਇੱਧਰ ਦੀ ਜਾ ਸਕਦੇ ਆ, ਰੋਡ ਖੁੱਲ ਗਿਆ ਜੀ। ਕੀ ਜਾਣਾ ਤਾਂ ਹੌਲੀ ਕਰ ਲਾ ਪ੍ਰਭ, ਹੌਲੀ ਕਰ ਲਾ ਪ੍ਰਭ। ਤਾਂ ਆਹ ਲੱਗ ਗਿਆ ਜੀ ਗੇਟ, ਫਿਰ ਹੋ ਸਕਦਾ ਇੱਧਰੋਂ ਐਂਟਰੀ ਹੋਵੇ ਨਾ। ਚਲੋ ਜੀ, ਪਰ ਅਸੀਂ ਕੋਈ ਰੂਟ ਦੀ ਪੁਸ਼ਟੀ ਨਹੀਂ ਕਰਦੇ ਕਿ ਰੂਟ ਕਿਹੜਾ ਹੋਵੇਗਾ, ਲੇਕਿਨ ਇੰਨੀ ਗੱਲ ਸਾਡੇ ਤੱਕ ਜ਼ਰੂਰ ਅੱਪੜੀ ਆ ਕਿ ਕੋਠੀ ਰੋਡ ਤੇ CM ਭਗਵੰਤ ਮਾਨ ਸਾਹਿਬ ਦਾ ਰੋਡ ਸ਼ੋਅ ਜਿਹੜਾ ਉਹ ਨਿਕਲੇਗਾ। ਉੱਥੋਂ ਰੋਡ ਸ਼ੋਅ ਜਿਹੜਾ ਜ਼ਰੂਰ ਆਮ ਲੋਕਾਂ ਨੂੰ ਨਜ਼ਰ ਆਵੇਗਾ ਤੇ ਜੇ ਅਸੀਂ ਸ਼ਹਿਰ 'ਚ ਮੌਜੂਦ ਹੋਏ ਤਾਂ ਤੁਹਾਨੂੰ ਰੋਡ ਸ਼ੋਅ ਦੀਆਂ ਤਸਵੀਰਾਂ ਵੀ ਜ਼ਰੂਰ ਦਿਖਾਵਾਂਗੇ। ਤਾਂ ਮੈਂ ਗੱਲ ਕਰ ਰਿਹਾ ਸੀ ਕਿ ਅੱਜ ਅਸੀਂ ਦਾਣਾ ਮੰਡੀ ਵਿਖੇ ਗਏ ਸੀਗੇ ਤੇ ਉੱਥੇ ਇੱਕ ਚੋਰ ਫਿਰ ਫੜਿਆ ਗਿਆ। ਹਾਲਾਂਕਿ ਦੋ ਚੋਰਾਂ ਦਾ ਜ਼ਿਕਰ ਕੀਤਾ, ਜਿਹੜਾ ਉੱਥੇ ਦਾ ਚੌਧਰੀ ਸੀ ਉਹਨੇ ਦੱਸਿਆ ਕਿ ਦੋ ਚੋਰ ਫੜੇ ਆ। ਹੁਣ ਇਸ ਗੱਲ ਵਿੱਚ ਕਿੰਨੀ ਕੁ ਸੱਚਾਈ ਹੈ ਆਉਣ ਵਾਲਾ ਸਮਾਂ ਦੱਸੇਗਾ, ਪਰ ਦਾਣਾ ਮੰਡੀ 'ਚ ਚੋਰੀਆਂ ਜਿਹੜੀਆਂ ਰੈਗੂਲਰ ਹੋ ਰਹੀਆਂ। ਤਾਂ ਠੀਕ ਹੈ ਜੀ, ਕੱਲ ਤੁਹਾਡੇ ਰੂਬਰੂ ਹੋਵਾਂਗੇ, ਲਾਈਵ ਸੈਸ਼ਨ ਕਰਨ ਦੀ ਕੋਸ਼ਿਸ਼ ਕਰਾਂਗੇ ਕੱਲ ਕੋਠੀ ਰੋਡ ਤੋਂ, ਨਹਿਰੂ ਗੇਟ ਤੋਂ, ਔਰ ਕੋਸ਼ਿਸ਼ ਕਰਾਂਗੇ ਕਿ ਸੀਐਮ ਸਾਹਿਬ ਨਾਲ ਜੇ ਸਾਡੀ ਗੱਲਬਾਤ ਹੋ ਸਕੀ, ਜੇ ਹੋ ਸਕੀ, ਆਪਾਂ ਪੁਸ਼ਟੀ ਨਹੀਂ ਕਰਦੇ ਕਿਉਂਕਿ ਸਿਕਿਉਰਿਟੀ ਬਹੁਤ ਹੋਣੀ ਹੈ, ਜੇ ਗੱਲਬਾਤ ਹੋ ਸਕੀ ਤਾਂ ਅਸੀਂ ਰੇਲਵੇ ਰੋਡ ਦੀ ਜ਼ਰੂਰ ਉਹਨਾਂ ਅੱਗੇ ਅਪੀਲ ਕਰਾਂਗੇ ਕਿ ਆਏ ਆ ਤਾਂ ਫੰਡ ਦੇ ਜਾਓ, ਰੇਲਵੇ ਰੋਡ ਨੂੰ ਫੰਡ ਦੇ ਜਾਓ। ਔਰ ਕੁਝ ਜਿਵੇਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਇਹ ਜ਼ਿਲ੍ਹਾ ਆ, ਤਾਂ ਸਿਵਲ ਹਸਪੀਟਲ ਨੂੰ ਵੀ ਕੋਈ ਵੱਡਾ ਫੰਡ ਦੇ ਜਾਓ ਤਾਂ ਜੋ ਕੋਈ ਵੀ ਉੱਥੋਂ ਨਿਰਾਸ਼ ਹੋ ਕੇ ਨਾ ਮੁੜੇ। ਇੱਕ ਦੋ ਚਾਰ ਇਹੋ ਜਿਹੀਆਂ ਹੀ ਮੰਗਾਂ ਆ। ਇੱਕ ਮੇਰੀ ਬਹੁਤ ਮੇਨ ਮੰਗ ਹੈ ਜਿਹੜੀ ਮੈਂ ਮੰਗਣੀ ਚਾਹੁੰਦਾ ਸਾਡੇ ਯੂਥ ਲਈ, ਇਹ ਕਿ ਸਿੰਥੈਟਿਕ ਸਾਨੂੰ ਗਰਾਊਂਡ ਮਿਲ ਜਾਵੇ ਜਿਹੜੇ ਐਥਲੀਟ ਹੈ ਉਹਨਾਂ ਦੇ ਰਨਿੰਗ ਦੇ ਲਈ। ਤਾਂ ਇਹ ਵੀ ਅਸੀਂ ਚਾਹੁੰਦੇ ਹਾਂ ਕਿ ਜੇ ਸਾਨੂੰ ਮੌਕਾ ਮਿਲਦਾ ਤਾਂ ਤਿੰਨ ਚਾਰ ਮੰਗਾਂ ਜਿਹੜੀਆਂ ਮੁੱਖ ਉਹ ਰੱਖਾਂਗੇ। ਪਰ ਲੀਡਰਾਂ ਨੂੰ ਫਿਰ ਤੋਂ ਬੇਨਤੀ ਹੈ ਕਿ ਇੱਕ ਵਾਰ ਰੇਲਵੇ ਰੋਡ ਦੀ ਤਸਵੀਰ ਜ਼ਰੂਰ ਦਿਖਾ ਦਿਓ, ਨਹੀਂ ਤਾਂ ਸਾਡੀ ਇਹ ਵੀਡੀਓ ਹੀ ਸ਼ੇਅਰ ਕਰ ਦਿਓ। ਉਮੀਦ ਹੈ ਜੇ ਸੀਐਮ ਸਾਹਿਬ ਤੱਕ ਸਾਡੀ ਗੱਲ ਪਹੁੰਚੂਗੀ ਤਾਂ ਫੰਡ ਵੀ ਮਿਲ ਜੂਗਾ ਔਰ ਸ਼ਹਿਰ ਦੀ ਤਰੱਕੀ ਵੀ ਹੋਊਗੀ। ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਸਾਰਿਆਂ ਦੀ ਤਰੱਕੀ 'ਚ ਹੀ ਸ਼ਹਿਰ ਦੀ ਤਰੱਕੀ ਹੈ, ਸਾਡਾ ਸ਼ਹਿਰ ਸੋਹਣਾ ਲੱਗੇ, ਹਰ ਇੱਕ ਨੂੰ ਹਰ ਇੱਕ ਫੈਸਿਲਿਟੀ ਮਿਲੇ, ਮੁੱਢਲੀ ਸਾ ਸਹੂਲਤ ਮਿਲੇ, ਤਾਂ ਜੋ ਕੋਈ ਵੀ ਨਿਰਾਸ਼ ਨਾ ਹੋਵੇ। ਸਾਡੀ ਤਾਂ ਇਹੀ ਬੇਨਤੀ ਹੈ, ਤੁਸੀਂ ਇਸੇ ਤਰੀਕੇ ਪਿਆਰ ਬਰਸਾਉਂਦੇ ਰਹੀਓ। ਅਸੀਂ ਤੁਹਾਡੇ ਆਸ਼ੀਰਵਾਦ ਨਾਲ ਹੋਰ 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 ਥੋੜੀ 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 ਅੱਗੇ ਜਾਂਦੇ ਰਹਾਂਗੇ। ਤੁਹਾਡੇ ਪਿਆਰ ਤੇ ਆਸ਼ੀਰਵਾਦ ਦੀ ਬਹੁਤ ਜ਼ਰੂਰਤ ਹੈ। ਬਣੇ ਰਹਿਣਾ pb32 nawanshahr ਨਾਲ। ਆਪਣੇ ਛੋਟੇ ਵੀਰ ਦਿਨੇਸ਼ ਸੂਰੀ, ਕੈਮਰਾ ਪਰਸਨ ਵਿੱਚ ਤੁਹਾਨੂੰ ਇਜਾਜ਼ਤ ਦਿਓ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।